ਚਿੱਟੇ ਦਿਨ ਖੜੀ ਗੱਡੀ ਤੇ ਇੱਟ ਨਾਲ ਸ਼ੀਸ਼ੇ ਤੋੜ ਕੇ ਕੀਤੀ ਚੋਰੀ, ਦੋ Mobile ਲੈ ਕੇ ਲੁਟੇਰੇ ਹੋਏ ਫਰਾਰ। ਮਾਮਲਾ Batala ਦੇ ਸਿਟੀ ਰੋਡ ਹੰਸਨੀ ਪੁਲ ਦੇ ਨਜ਼ਦੀਕ ਦਾ ਹੈ, ਜਿੱਥੇ ਚਿੱਟੇ ਦਿਨ ਖੜੀ ਗੱਡੀ ਦੇ ਇੱਟ ਨਾਲ ਸ਼ੀਸ਼ੇ ਤੋੜ ਕੇ ਗੱਡੀ ਵਿੱਚ ਪਏ ਦੋ Mobile ਚੋਰੀ ਕਰਕੇ ਫਰਾਰ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਪੀੜਤ ਗੱਡੀ ਦੇ ਮਾਲਕ ਜਗਦੀਪ ਸਿੰਘ ਨੇ ਦੱਸਿਆ ਕਿ ਉਹ 10 ਮਿੰਟ ਲਈ ਗੱਡੀ ਖੜੀ ਕਰਕੇ ਕਿਸੇ ਕੰਮ ਲਈ ਗਏ ਸੀ ਤਾਂ ਪਿੱਛੋਂ ਕੋਈ ਚੋਰ ਗੱਡੀ ਦੇ ਸ਼ੀਸ਼ੇ ਇੱਟ ਨਾਲ ਤੋੜ ਕੇ ਗੱਡੀ ਵਿੱਚ ਪਏ ਦੋ Mobile ਚੋਰੀ ਕਰਕੇ ਫਰਾਰ ਹੋ ਗਿਆ। ਉਹਨਾਂ ਦੱਸਿਆ ਕਿ ਗੱਡੀ ਵਿੱਚ ਖੂਨ ਵੀ ਡੁੱਲਿਆ ਹੋਇਆ ਹੈ, ਜਿਸ ਤੋਂ ਲੱਗਦਾ ਹੈ ਕਿ ਸ਼ੀਸ਼ਾ ਤੋੜਨ ਸਮੇਂ ਜਾਂ ਫਿਰ Mobile ਕੱਢਣ ਸਮੇਂ ਚੋਰ ਦਾ ਹੱਥ ਸ਼ੀਸ਼ੇ ਲੱਗਣ ਕਾਰਨ ਜ਼ਖਮੀ ਹੋ ਗਿਆ ਹੋਵੇਗਾ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਨਕੇਲ ਕੱਸਣੀ ਚਾਹੀਦੀ ਹੈ।
ਜਗਦੀਪ ਸਿੰਘ।
ਕੀ ਘਟਨਾ ਹੋਈ ਤੁਹਾਡੇ ਨਾਲ ਅੱਜ?
ਘਟਨਾ ਕੁਛ ਨਹੀਂ, ਮੈਂ ਆਇਆ ਸਕੂਲ, ਮੁੰਡਾ ਕੰਮ ਕਰਦਾ ਮੇਰੇ ਕੋਲ ਤੇ ਮੈਂ ਉਹਨਾਂ ਦੇ ਸਕੂਲ ਆਇਆ ਤੇ ਮੇਰੇ ਆਂਦਿਆਂ ਨੂੰ ਇੱਥੋਂ ਇਹ ਇੱਟ ਮਾਰ ਕੇ ਸ਼ੀਸ਼ਾ ਤੋੜ ਕੇ ਤੇ ਦੋ Mobile ਕੱਢ ਕੇ ਲੈ ਗਏ ਨੇ।
ਹੋਰ ਕੀ ਕੀ ਗਿਆ ਵਾ?
ਉਹਦੇ ਵਿੱਚ Mobile ਦੇ ਕਵਰ ਦੇ ਵਿੱਚ ਇੱਕ ATM card ਤੇ ਇੱਕ ਕ੍ਰੈਡਿਟ ਕਾਰਡ ਸੀ।
ਕਿੰਨੇ ਚਿਰ ਹੋ ਗਿਆ ਸੀ ਤੁਹਾਨੂੰ ਅੰਦਰ ਗਏ ਨੂੰ?
ਵੱਧ ਤੋਂ ਵੱਧ 10 ਮਿੰਟ।
ਤੇ ਆ ਕੇ ਕੀ ਦੇਖਿਆ ਫਿਰ ਤੁਸੀਂ?
ਆਣ ਕੇ ਵੇਖਿਆ ਸ਼ੀਸ਼ਾ ਟੁੱਟਾ ਮੇਰਾ ਤੇ ਫਿਰ ਦੂਸਰੀ ਗੱਲ ਆ ਬਲੱਡ ਨਾਲ ਗੱਡੀ ਭਰੀ ਹੈ ਖੂਨ ਨਾਲ ਤੇ ਆਣ ਕੇ ਫਿਰ ਫੋਨ ਕੀਤਾ।
ਮਾਈਕ ਥੱਲੇ ਕਰੋ ਥੋੜਾ, ਥੱਲੇ ਕਰਿਓ। ਸਰ, ਕਿਹੜੀ ਜਗ੍ਹਾ ਤੇ ਗੱਡੀ ਲਾਈ ਸੀ ਤੁਸੀਂ ਇਹ?
ਇਹ ਅੰਦਰਲਾ ਹਸਨੀ ਦਾ ਪੁੱਲ।
ਕੰਪਲੇਂਟ ਵਗੈਰਾ ਕੀਤੀ ਪੁਲਿਸ ਨੂੰ?
ਹਾਂਜੀ।
ਕੰਪਲੇਂਟ ਕੀਤੀ ਹੈ ਪੁਲਿਸ ਨੂੰ?
ਨਹੀਂ, ਅਜੇ ਕੀਤੀ ਨਹੀਂ ਆ, ਅਜੇ ਕਰਨਾ ਹੀ ਆ ਜਾ ਕੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਕਿ ਇਹ ਜਿਹੜਾ ਇਹਦੇ ਨਾਲ ਘਟਨਾ ਹੁੰਦੀ ਆ, ਅੱਜ ਮੇਰੇ ਨਾਲ ਹੋਈ ਆ, ਕੱਲ੍ਹ ਹੋਰ ਕਿਸੇ ਨਾਲ ਨਾ ਹੋਵੇ। ਤੇ ਇੱਥੇ ਚਾਹੀਦਾ ਕਿ ਹਾਂ ਵੀ ਉੱਥੇ ਟ੍ਰੈਫਿਕ ਵਾਲੇ ਖਲੋਤੇ ਨੇ ਤੇ ਪਿੱਛੋਂ ਤੱਕ ਵੀ ਝਾਕੀ ਮਾਰਨ।
ਤੁਸੀਂ ਕਿਹਾ ਟ੍ਰੈਫਿਕ ਵਾਲਿਆਂ ਨੂੰ ਗੱਲ ਕੀਤੀ?
ਕਿਹਾ ਸੀ, ਟ੍ਰੈਫਿਕ ਵਾਲਿਆਂ ਨੇ ਕਿਹਾ ਕਿ ਮੇਰਾ ਕੰਮ ਆ ਰੋਡ ਸਾਫ਼ ਕਰਨ ਵਾਲਾ, ਟ੍ਰੈਫਿਕ ਜਾਮ ਕਰਨ ਵਾਸਤੇ।
ਤੁਹਾਨੂੰ ਕੀ ਲੱਗਦਾ ਕਿੰਨੇ ਕੁ ਦਾ ਨੁਕਸਾਨ ਹੋਇਆ ਫਿਰ ਤੁਹਾਡਾ?
ਮੇਰਾ 20-25 ਹਜ਼ਾਰ ਦਾ ਨੁਕਸਾਨ ਆ।
ਸਰ, ਕਾਹਦੇ ਨਾਲ ਤੋੜਿਆ ਗਿਆ ਸ਼ੀਸ਼ਾ ਇਹ ਜਿਹੜਾ?
ਇੱਟ ਨਾਲ।
ਉਹ ਤਾਂ ਬਲੱਡ ਦੇ ਵੀ ਨਿਸ਼ਾਨ ਹੈਗੇ ਵਾ।
ਉਹਦੇ ਬਲੱਡ ਜਦੋਂ ਸ਼ੀਸ਼ਾ ਕੱਢਣ ਲੱਗਾ, ਫੋਨ ਕੱਢਣ ਲੱਗਾ ਕਿਤੇ, ਉਦੋਂ ਕੱਚ ਵੱਜ ਗਿਆ ਕਿਤੇ ਉਹਦੇ।